ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਪਿੰਡ ਵਾਲੀ ਮੋਟਰ ਪਰ ਰੇਹ ਪਾਉਣਾ। ਵੈਸੇ ਇੱਕ ਧਾਨਾਂ 'ਚ ਕਾਫੀ ਬਿਮਾਰੀ ਚੱਲ ਪਈ ਸਾਡੇ ਮੰਡ ਨਹੀਂ ਨਾ, ਕਿੱਲਿਆਂ ਦੇ ਕਿੱਲੇ ਖਰਾਬ ਹੋ ਗਏ ਧਾਨਾਂ ਦੇ। ਉਹ 'ਚ ਪਤਾ ਨਹੀਂ ਕੋਈ ਬਿਮਾਰੀ ਜਿਹੀ ਪੈ ਗਈ, ਧਾਨ ਦਾ ਬੂਝਾ ਹੀ ਬੜਾ ਜਿਹਾ ਨਹੀਂ ਹੁੰਦਾ, ਉੱਥੇ ਥੱਲੇ ਹੀ ਦਬ ਜਾਂਦਾ ਕਹਿੰਦੇ। ਤੇ ਬਾਕੀ ਹੁਣ ਦੇਖਦੇ ਆ, ਤੇ ਆਪਾਂ ਨੇ ਪਿੰਡ ਰੇਹ ਪਾਉਣਾ ਹੁਣ। ਇੱਧਰ ਕਹਿੰਦੇ ਉਹ ਬਿਮਾਰੀ ਦਾ ਪੈਂਤੀ ਜਾਂ ਚਾਲੀ ਦਿਨ ਬਾਅਦ ਪਤਾ ਲੱਗਦਾ ਕਿ ਉਹ ਬਿਮਾਰੀ ਪਈ ਵੀ ਆ, ਪਰ ਕਰੀਬਨ ਕਰੀਬਨ ਕਹਿੰਦੇ ਸਾਰੇ ਪਾਸੇ ਇੱਕ ਇੱਦਾਂ ਦੀ ਬਿਮਾਰੀ ਪੈ ਰਹੀ ਹੈ ਕਿ ਸਭ ਧਾਨ ਬਿਮਾਰ ਹੋ ਨਾ ਖਰਾਬ ਹੋ ਰਹੇ ਆ। ਜਿੱਕਣਾ ਕਰੋਨਾ ਚੱਲ ਪਈ ਸੀਗੀ ਬਿਮਾਰੀ, ਇੱਦਾਂ ਹੀ ਕਹਿੰਦੇ ਧਾਨਾਂ 'ਚ ਉਹ ਬਿਮਾਰੀ ਚੱਲ ਪਈ, ਸਾਰੇ ਧਾਨ ਇੱਦਾਂ ਹੀ ਖਰਾਬ ਹੋ ਰਹੇ ਆ। ਤੇ ਬਾਕੀ ਚਲੋ ਹੁਣ ਦੇਖਦੇ ਆ। ਤੇ ਹੁਣ ਚੱਲਦੇ ਪਹਿਲਾਂ ਆਪਾਂ ਰੇਹ ਪਾਈਏ ਪਿੰਡ, ਤੇ ਪਹਿਲਾਂ ਲੈ ਕੇ ਆਈਏ ਦੂਜੀ ਮੋਟਰ ਤੋਂ ਜਿਹੜੀ ਆਪਣੀ ਸਰੋਂ ਆਪਾਂ ਘਾਣੀ ਕਢਾਈ ਕਰਦੇ ਆ, ਜਿਹੜੀ ਉਹਦੀ ਖਲ ਜਿਹੀ ਬਚ ਜਾਂਦੀ ਪਿੱਛੇ, ਤੇ ਉਹ ਪਿਆਈ ਵੀ ਸੀਗੀ, ਤੇ ਉਹ ਵੀ ਵਿੱਚ ਪਾਵਾਂਗੇ ਧਾਨਾਂ 'ਚ। ਤੇ ਪਹਿਲਾਂ ਉਹ ਲਿਆਈਏ, ਤੇ ਰੇਹ ਤਾਂ ਲਿਆਉਂਦਾ ਸੀਗਾ। ਤੇ ਹੁਣ ਚੱਲੀਏ ਦੂਜੀ ਮੋਟਰ ਪਾ ਉੱਧਰ ਆਪਣੀ। ਤੇ ਰੇਹ ਪਿਆ ਆਪਣਾ ਗੱਡੀ ਵਿੱਚ। ਤੇ ਅੱਜ ਚਾਚਾ ਜੀ ਵੀ ਆਏ ਵੇ ਆ, ਉਹ ਰੋਪੜ ਨੇ ਕੰਮ ਗਏ ਵੇ ਸੀਗੇ। ਤੇ ਮੈਂ ਰੇਹ ਲਿਆ, ਤੁਹਾਨੂੰ ਇੱਕ ਹੋਰ ਚੀਜ਼ ਦਾ ਉਹ ਲੋਕ ਲੱਗਿਆ ਵਾ, ਚਲੋ ਐਂ ਦਿਖਾ ਦਿੰਦਾ ਰੇਹ। ਅੱਜ ਮੈਂ ਉਹ ਵੀ ਲਿਆ ਆਪਣਾ ਕੈਮੀਕਲ ਟੈਲਾਂ ਵਾਲਾ, ਜਿਹੜਾ ਆਪਣਾ ਪੁਰਾਣਾ ਟੈਲਾਂ ਵਾਲਾ ਸੀਗਾ, ਉਹ ਉਹਦਾ ਕੰਮ ਰਹਿੰਦੇ ਸੀਗੇ ਤਿੰਨ ਚਾਰ ਕੁ। ਉਹਨੇ ਜਿਹੜੀ ਆਹ ਬਾਉਂਡਰੀ ਰਹਿੰਦੀ ਲਾਉਣੇ ਨੂੰ, ਤੇ ਉੱਪਰ ਫੌਕਸੀ ਭਰਨੀ ਥੋੜ੍ਹੀ ਦੋ ਚਾਰ ਬਾ ਨਾ ਦੋ ਚਾਰ ਕਹਿ ਹੋ ਗਿਆ, ਬਾਥਰੂਮ 'ਚ ਫੌਕਸੀ ਭਰਨ ਨੂੰ ਰਹਿੰਦੀ ਥੋੜ੍ਹੀ ਜਿਹੀ, ਉਹ ਭਰਨੀ ਉਹਨੇ, ਉਹ ਕੰਮ ਨਿਬੇੜ ਦੇਣਾ। ਤੇ ਲੋਕ ਖੁੱਲ੍ਹ ਗਿਆ। ਆਹ ਦੇਖੋ, ਤਿੰਨ ਥੈਲੇ ਮੰਗਾਏ ਸੀਗੇ, ਕਹਿੰਦਾ ਤਿੰਨ ਥੈਲੇ ਚੱਕ ਲਈ, ਕਹਿੰਦਾ ਜੇ ਬਚ ਗਏ ਆਪਣੇ ਇੱਧਰਲੀ ਸਾਈਡ ਕੰਮੇ ਆ ਜਾਣੇ, ਜਿਹੜੀ ਇੱਧਰ ਬਾਹਰਲੀ ਸਾਈਡ ਟਾਇਲ ਲੱਗਣੀ ਆ। ਤੇ ਰੇਹ ਨੂੰ ਪਹਿਲਾਂ ਆ ਕੇ ਕੱਢਦੇ ਆ, ਪਹਿਲਾਂ ਆਪਾਂ ਲਈਏ ਸਰੋਂ ਨੂੰ, ਸਰੋਂ ਲਈ ਚੱਕ ਲਈਏ, ਫੂਸ ਜਾਂ ਕਿਆ ਕਹਿ ਦਿੰਦੇ ਉਹਨੂੰ, ਖਲ ਖਲ ਸਰੋਂ ਦੀ ਖਲ। ਹਾਂ,
ਇਹ ਵਿੱਚ ਰੇਹ ਦੇ ਪਾਉਣੀ ਹੈ?
ਰੇਹ 'ਚ ਪਾਉਣੀ ਉੱਥੇ ਪਿੰਡ ਧਾਨਾਂ 'ਚ।
ਹੋਰ ਕਿਸੇ ਨੇ ਵੀ ਪਾਈ ਹੈ?
ਬਥੇਰੇ ਸਾਰੇ ਪਾਉਂਦੇ, ਪਿਛਲੇ ਸਾਲ ਵੀ ਪਾਈ ਦੀ ਆਪਾਂ ਨੇ, ਉਹ ਤੋਂ ਪਿਛਲੇ ਸਾਲ ਵੀ ਪਾਈ ਦੀ।
ਚਲ ਕੋਈ ਨੀ, ਪਾ ਦੋ।
ਤੇ ਬੋਲਟ ਆਪਣਾ ਬਾਹਰੇ ਖੜਾ। ਹਾਂਜੀ, ਕਿੱਥੇ? ਨਾ ਨਾ, ਮੋਟਰ 'ਤੇ ਪੀ ਪੀ ਕੇ ਰੱਖੀ ਵੀ ਹੈ, ਐਨ ਬਰੀਕ ਪਿਆ ਕੇ ਰੱਖੀ ਵੀ ਉੱਥੇ। ਹੂੰ ਤੇ ਮੋਟਰ ਤੇ ਚੱਕ ਲਈ ਆ ਹੁਣ। ਤੇ ਲੋ ਜੀ, ਪਹੁੰਚ ਗਏ ਦੂਜੀ ਮੋਟਰ ਪਾ। ਤੇ ਇੱਧਰ ਤਾਂ ਠੀਕ ਠਾਕ ਹੈ ਨਾ, ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਣੀ। ਹੁਣ ਥੋੜ੍ਹਾ ਥੋੜ੍ਹਾ ਰੋਜ਼ ਨਾ ਸਮਝ ਲਓ ਦਸ ਪੰਦਰਾਂ ਕੁ ਮਿੰਟ ਮੀਂਹ ਪਈ ਜਾਂਦਾ ਰੋਜ਼, ਮਾੜੀ ਮੋਟੀ ਧਰਤੀ ਗਿੱਲੀ ਕਰੀ ਜਾਂਦਾ ਦੇਖੋ, ਪਰ ਜ਼ਿਆਦਾ ਨਹੀਂ ਪੈਂਦਾ, ਮਾਮੂਲੀ ਛਿੱਟੇ ਜਿਹੇ ਪੈ ਜਾਂਦਾ ਬਸ। ਤੇ ਚੱਕੀਏ ਰੇਹ ਤੇ ਚੱਲੀਏ ਮੋਟਰ ਉੱਧਰ। ਹੁਣ ਦਿਨ ਢਲਦਾ ਜਾਂਦਾ, ਸਾਢੇ ਪੰਜ ਹੋ ਗਏ।
ਇੱਕ ਵੀਹ ਕੁ ਕਿੱਲੋ ਪਾ ਲਏ ਚ, ਵੀਹ ਤੇ ਵੀ ਪੰਦਰਾਂ ਕਿੱਲੋ ਚਾਚਾ ਕਹਿੰਦਾ ਸੀਗਾ, ਕਹਿੰਦਾ ਕਿੱਲੇ 'ਚ ਪੰਦਰਾਂ ਕੁ ਕਿੱਲੋ ਪੈ ਜਾਂਦੀ ਆ, ਤੇ ਪੰਦਰਾਂ ਕੁ ਕਿੱਲੋ ਪਾ ਲੈ ਜਾਣੀ। ਇੱਧਰ ਬਾਕੀ ਦਾ ਠੀਕ ਹੈ ਮੋਟਰ ਦਾ ਹਾਲ। ਇੱਧਰ ਆਹ ਦੇਖੋ, ਹਫਤਾ ਹੋ ਚੱਲਿਆ ਖੇਤ ਭਰੀ ਖੜੇ ਪਾਣੀ ਨਾਲ। ਇਹ ਤਾਂ ਛੱਡਿਆ ਇਹਨਾਂ ਨੇ ਕਿ ਚੂਹਿਆਂ ਕਰਕੇ ਨਹੀਂ ਖਰਾਬ ਕਰ ਦਿੰਦੇ ਆ। ਉਹੀ ਚੂਹੇ ਆਪਣੇ ਇੱਧਰ ਆ ਗਏ, ਇੱਧਰ ਖਰਾਬ ਕਰ ਲਿਆ ਉਹਨਾਂ ਨੇ। ਚਲੋ ਕੋਈ ਨਾ। ਤੇ ਹੁਣ ਭਰੀਏ ਰੇਤ ਤੇ ਚੱਲੀਏ ਉੱਧਰ ਮੋਟਰ ਵਾ ਤੇ ਪਾਈਏ। ਤੇ ਉੱਧਰ ਨਾਲੇ ਧਾਨਾ ਦਾ ਹਾਲ ਦਿਖਾਉਂਦੇ। ਆਪਣੇ ਤਾਂ ਧਾਨ ਹਾਲੇ ਠੀਕ ਹੈ, ਬਾਕੀ ਦਸ ਕੁ ਦਿਨ ਤੱਕ ਪਤਾ ਲੱਗੂਗਾ ਕਿ ਧਾਨ ਦਾ ਕੀ ਹੁੰਦਾ। ਤੇ ਲਓ ਜੀ, ਖਾਦ ਆਪਣੇ ਲਈ ਪਾ ਤੇ ਚੱਲੀ ਹੁਣ ਰੇਹ ਚੱਕੀ ਘਰ ਤੇ, ਤੇ ਚੱਲੀਏ ਦੂਜੀ ਮੋਟਰ ਪਾ, ਉੱਧਰ ਪਾਉਂਦੇ ਰੇਹ ਜਾ ਕੇ। ਤੇ ਕੱਲ੍ਹ ਨੂੰ ਇੱਧਰ ਵੀ ਆਪਾਂ ਨੇ ਜਿਹੜਾ ਇੱਕ ਥੈਲਾ ਇੱਕ ਥੈਲਾ ਉਰੇ ਪਿਆ, ਉਰੇ ਵੀ ਪਾ ਦੇਣੀ ਨਾਲ। ਫਿਰ ਸਰੋਂ ਵੀ ਉੱਪਰ ਪਈ ਖਰਾਬ ਹੁੰਦੀ ਹੈ ਆ, ਬੂਟਿਆਂ 'ਚ ਵੀ ਪਾ ਦੇਣੀ, ਉਹ ਬੂਟਿਆਂ 'ਚ ਵੀ ਪਾ ਦੇਣੀ, ਤੇ ਆਪਣੇ ਜਿਹੜੇ ਬੈਕ ਸਾਈਡ ਵਾਲੇ ਇਹਨਾਂ 'ਚ ਵੀ ਪਾ ਦੇਣੀ। ਪਾ ਕੇ ਸਾਰੀ ਨਹੀਂ ਅੰਦਰ ਇਹ ਪਿਆ ਖਰਾਬ ਹੀ ਹੋ ਰਿਹਾ, ਸਾਰੇ 'ਚ ਪਾ ਦੇਣੀ ਆਪਾਂ ਨੇ। ਤੇ ਹੁਣ ਚੱਲੀਏ ਪਿੰਡ ਵਾਲੀ ਮੋਟਰ ਵਾ, ਉੱਥੇ ਪਾਈਏ ਰੇਹ ਤੇ ਕੰਮ ਨਿਬੇੜੀਏ। ਬਸ ਆਖਰੀ ਰੇਹ ਪੈਣਾ ਹੁਣ ਉੱਥੇ। ਚਲੋ ਹੁਣ ਉੱਧਰ ਉੱਥੇ ਜਾ ਕੇ ਗੱਲਾਂ ਕਰਾਂਗੇ। ਲੋ ਜੀ, ਬੁਲਟ ਲਾਤਾ ਗਵਲੇ ਸਟੈਂਡ ਪਾ, ਤੇ ਉਹ ਸਰਵਿਸ ਚ ਮਿਲ ਗਏ, ਕਹਿੰਦਾ ਮੈਂ ਲੈ ਕੇ ਚੱਲਦਾ, ਤੂੰ ਆ ਜਾ, ਰੇਹ ਚੱਕ ਲੈ ਕਹਿੰਦੇ। ਤੇ ਚੱਕੀ ਰੇਹ ਤੇ ਚੱਲੀਏ ਹੁਣ ਮੋਟਰ ਪਾ ਨੂੰ। ਆ ਜਾ ਵੀ ਬਾਹਰ। ਇਹ ਵੀ ਇਹਨੇ ਬਾਹਰੇ ਰੱਖਤੀ ਤੀ, ਖੁੱਲ ਲੱਗ ਜਾ ਵੀ ਬਾਅਦ ਚੋਂ ਕਰਦਾ ਸੈੱਟ। ਇਹ ਵੀ ਬਾਹਰ ਕਢਾਤੀ ਤੀ, ਮੈਂ ਕਿਹਾ ਇਹਨੇ ਪਾਣੀ ਪੂਣੀ ਜਿਹਾ ਮਾਰਦੀ ਹੈ, ਪਰ ਇਹ ਮਿੱਟੀ ਫਿਰ ਅੰਦਰ, ਉਹ ਅੰਦਰ ਫਿਰ ਮਿੱਟੀ ਚਲ ਜਾਂਦੀ ਹੈ। ਤੇ ਹੁਣ ਲੱਦੀ ਹੈ ਥੈਲਾ। ਤੇ ਲੋ ਜੀ, ਰੇਹ ਤਾਂ ਹੋ ਗਿਆ ਕੈਂਸਲ। ਤੇ ਸਵੇਰੇ ਹੀ
ਸੁਬਾਹ ਪਾਉਂਗਾ ਬਾਈ ਮਹਾ, ਰਾਤ ਨੂੰ ਮੀਂਹ ਦਾ ਕੋਈ ਪਤਾ ਨਹੀਂ, ਸਵੇਰੇ ਸਾਜਰੇ ਪਾ ਦੂੰਗੇ।
ਹੂੰ ਫਿਰ ਰਾਤ ਨੂੰ ਮੀਂਹ ਦੱਸਿਆ ਹੋਇਆ ਹੈ।
ਮੀਂਹ ਤਾਂ ਦੱਸਿਆ ਵਾ ਇਹ।
ਅੱਛਾ ਜੀ।
ਮੀਂਹ ਤਾਂ ਅੱਜ ਆਪਣੇ ਉਰੇ ਘੱਟ ਤਾ,
ਹਾਂਜੀ।
ਆਪਣੇ ਉਰੇ ਘੱਟ ਤਾ। ਹੈਲੋ,
ਤੇ ਇੱਧਰ ਜਾਨੂੰ ਤੁਹਾਨੂੰ ਮੈਂ ਧਾਨ ਦਿਖਾ ਰਾਂ ਦਾ।
ਕਿਆ ਖੜ ਗਈ, ਪਰ ਮੈਨੂੰ ਇਹਦੇ ਬਾਰੇ ਕਿਆ ਨੌਲੇਜ ਹੁਣ ਕਿਵੇਂ ਕਰ ਪਾਉਂ।
ਨਾ ਬਈ, ਤਾਂ ਤਾਂ ਐਨ ਠੀਕ ਆ ਆਪਣੇ ਬਈ। ਇੱਕ ਰੇਹ ਮੰਗਦੇ ਆ ਤੇ ਉਹ ਪਾ ਦੇਣਾ ਹੁਣ ਆਪਾਂ ਨੇ।
ਉਹ ਇਹਦੀ ਟੈ- ਉਹ ਡਿੱਗੀ ਖੋਲ ਕੇ ਦੇਖ ਲੈ ਵਿੱਚ ਤੇ ਤਾਰ ਦੀ ਤੇ ਲਾਗ ਪਰ ਨਾ ਕੁੱਤਰ ਤੇ ਲੱਗੀ ਦੀ, ਉਹ ਵੀ ਗਿਰ ਜਾਂਦੀ ਨਾਲ।
ਉਹ ਦੇਖੋ, ਧਾਨਾਂ ਦਾ ਹੁਣ ਫਰਕ ਪਤਾ ਲੱਗਦਾ, ਤਿੰਨ ਵੈਰਾਈਟੀਆਂ, ਆਹ ਅਲੱਗ, ਆਹ ਅਲੱਗ ਤੇ ਉਹ ਅਲੱਗ। ਹਫਤੇ ਹਫਤੇ ਦਾ ਹੀ ਫਰਕ ਹੈ।
ਹੈਂ?
ਧਾਨਾਂ 'ਚ ਹਫਤੇ ਹਫਤੇ ਦਾ ਹੀ ਫਰਕ ਆ ਆਪਣੇ ਉਰੇ।
ਹੂੰ
ਆਹ ਹਫਤਾ ਲੇਟ, ਉਹ ਹਫਤਾ ਲੇਟ, ਉਹ ਹੋ ਗਏ।
ਪੂਰਾ ਐ ਟਾਈਮ ਟਾਈਮ ਸਿਰ ਲੱਗਦੇ ਆਏ ਵੇ ਆ।
ਹੂੰ।
ਠੀਕ ਨੀ? ਧਾਨ ਤਾਂ ਤੇਰੇ ਵਾਲ ਵੀ ਵਧੀਆ ਹੋਏ ਵੇ ਆ। ਜਦ ਨਾ ਚੀਜ਼ ਜਿਹੜੀ ਆਪਾਂ ਹੁਣ ਲੈ ਕੇ ਆਏ ਆ ਜਿੰਕ ਘਰ ਤੇ ਲੋਹਾ ਆ, ਜਿਹੜਾ ਪੱਤਾ ਵਿੱਚ ਪੀਲਾ ਹੈ, ਇਹਦੇ ਕਰਕੇ ਲੈ ਕੇ ਆਏ ਆਪਾਂ।
ਹਾਂਜੀ ਹਾਂਜੀ। ਅੱਛਾ ਜੀ।
ਹੈ ਹਾਂ, ਮੂਰੇ ਮੂਰੇ ਢਲੀ ਜੀ ਆ, ਬਾਕੀ ਇਹ ਨਹੀਂ ਹੈਗੀ।
ਹਾਂ, ਮੈਂ ਵੀ ਦੇਖਿਆ, ਮੈਂ ਕਿਤੇ ਜ਼ਿਆਦਾ ਰੇਹ ਪੈ ਗਏ।
ਠੀਕ ਆ, ਜਿਹੜਾ ਤੈਨੂੰ ਤਜਰਬਾ ਦਿਖਾਉਣਾ ਅੱਜ।
ਹਾਂਜੀ।
ਆ ਦੇਖ ਅੱਜ ਦਾ ਮਗਰਾਬੀ ਦਾ ਹਾਲ।
ਉਹ ਖਰਾਬ ਕਰਦੇ ਨੇ।
ਠੀਕ ਹੈ, ਆ ਦੇਖ ਮਗਰਾਬੀ ਕਰਕੇ ਗਈ ਹੈ ਇਹ। ਹਲੇ ਆਪਾਂ ਛੋਟੇ ਬੂਝੇ ਨੂੰ ਕਹਿੰਦੇ ਆ, ਆਉਂਦੀ ਹੈ ਵੱਢ ਕੇ ਚਲੇ ਜਾਂਦੀ ਹੈ,
ਹਾਂ ਹਾਂ, ਮਿਲਦਾ ਹੈ ਕੁਛ ਵੀ ਨਹੀਂ।
ਮਿਲਦਾ ਕੁਝ ਨਹੀਂ। ਬਾਕੀ ਉਮਰ ਦੇ ਹਿਸਾਬ ਨਾਲ ਧਾਨ ਬਾਈ ਠੀਕ ਹੈ।
ਹਾਂਜੀ
ਬਾ ਹੁਣ ਰਹੇ ਆ ਇੱਕ ਅੱਧਾ, ਉਹ ਤੋਂ ਬਾਅਦ ਐਨ ਲੋਟ ਹੈ। ਵੀ ਮੈਂ ਇੱਕ ਹੋਰ ਤਜਰਬਾ ਕਰਿਆ, ਜਿੰਨਾ ਜ਼ਿਆਦਾ ਰੇਹ ਪਾਉਂਦੇ ਉਹਨਾਂ ਨੂੰ ਬਿਮਾਰੀ ਆ। ਦੇਖ ਕੋਈ ਬੂਝਾ, ਉਹ ਬੂਝਾ ਛੋਟਾ, ਇਹਦੀ ਚਲੋ ਨਿਸ਼ਾਨੀ ਹੈਗੀ ਹੈ, ਮੇਰੇ ਨਾਲ ਜ਼ਿਆਦਾ ਬੂਝਾ ਛੋਟਾ ਨਹੀਂ ਹੈਗਾ।
ਹਾਂਜੀ।
ਠੀਕ ਹੈ, ਧਾਨ ਠੀਕ ਹੈ ਹੁਣ, ਧਾਨਾਂ 'ਚ ਕੋਈ ਕਮੀ ਨਹੀਂ।
ਠੀਕ ਹੈ ਤਾਂ ਨਹੀਂ। ਇੱਕ ਉਹ ਬਿਮਾਰ।
ਧਾਨਾਂ 'ਚ ਤਾਂ ਹੁਣ ਇੱਕ ਇੱਕਣਾ ਹੀ ਕੰਮ ਕਰੇ ਕਰਨਾ ਵਾ, ਪਾਣੀ ਲਾਤਾ ਸੁਕਾਤੇ, ਪਾਣੀ ਲਾਤਾ ਸੁਕਾਤੇ, ਇਹ ਕੰਮ ਕਰੇ ਕਰਨਾ।
ਹਾਂਜੀ। ਸੁਕਾ ਤੇ।
ਹੁਣ ਉਰੇ ਤੇ ਲੈ ਕੇ ਸਿਰੇ ਤੱਕ ਧਾਨ ਸੁੱਕੇ ਆ ਆਪਣੇ, ਉਹ ਖੱਤੀ ਵੀ ਸੂਏ ਪਾਰ ਵੀ।
ਹਾਂਜੀ ਹਾਂਜੀ, ਸਾਰੇ।
ਪੰਜ ਦਿਨ ਹੋ ਗਏ ਮੋਟਰ ਨਹੀਂ ਚਲਾਈ ਹੈਗੀ। ਆ ਛੋਟੇ ਬੂਝੇ ਵਾਲ ਨੂੰ ਵੀ ਕਹਿੰਦੇ ਵੀ ਧਾਨ ਸੁਕਾਓ ਇੱਕ ਕਿੱਲਾ, ਆਪਣੇ ਖੇਤ ਤਾਂ ਸੁੱਕਦੇ ਨਹੀਂ ਹਾਲ।
ਹਾਂਜੀ। ਇੱਧਰ
ਕਿੱਦਣ ਦੇ ਧਾਨ ਲੱਗੇ ਵੇ, ਇਹਨਾਂ ਨੇ ਵਿਚਾਰਿਆਂ ਨੇ ਪਾਣੀ ਨਹੀਂ ਲਾਇਆ। ਕੱਦੂ ਇਹੋ ਜਿਹਾ ਹੋਇਆ ਬਾਈ, ਪਾਣੀ ਨੀ ਸੁੱਕਦਾ।
ਹੈ ਪਾਣੀ ਹੁੰਦਾ ਨਹੀਂ।
ਸਾਡੇ ਤਾਂ ਆਪ ਇਹੀ ਹਾਲਤ ਆ, ਮਸੀ ਸੁੱਕੇ ਆ। ਬਾਕੀ ਉੱਪਰ ਵਾਲਾ ਦੇਖ ਲਓ,
ਅੱਜ ਸੁੱਕਿਆ, ਅੱਜ ਰਾਤ ਨੂੰ ਕਿਹਾ ਮੀਂਹ ਪੈ ਜਾਣਾ।
ਕਿਆ ਪਤਾ ਹੁੰਦਾ।
ਹੂੰ।
ਠੀਕ ਹੈ।
ਇਹ ਬਿਮਾਰੀ ਦੇ ਤਾਂ ਕਿਆ ਚੱਲੇ ਬਈ?
ਬਿਮਾਰੀ ਦਾ ਕੋਈ ਹੱਲੇ ਨਹੀਂ, ਬੂਟਾ ਛੋਟਾ ਹੁੰਦਾ। ਦੇਖ ਇਹ ਆ ਇੱਥੇ ਖੜਾ ਨਹੀਂ ਤੇਰੇ ਕਿੱਥੇ ਦਿਖਦਾ ਤਾਰ, ਬਸ ਆਹ ਇਹ ਹੈ ਬੂਝਾ ਛੋਟਾ, ਉਹ ਹੈ, ਉਹ ਦੇਖ, ਹਾਂ ਉਹ ਹੈ, ਬਸ ਉਹ ਹੈ ਬਿਮਾਰੀ, ਹੋਰ ਕੋਈ ਨਹੀਂ ਹੈਗੀ ਬਿਮਾਰੀ।
ਆਹ ਆਹ ਮੂਹਰੇ ਪਿਆ। ਅੱਛਾ ਜੀ। ਉਹ ਇਕਣਾ ਵਿੱਚ ਹੋਇਆ ਵਾ। ਮਤਾਂ ਨੂੰ ਬੜਾ ਨਹੀਂ ਹੋਣ ਦੇ ਰਿਹਾ।
ਧਾਨ ਨਹੀਂ ਬੜੀ ਹੋ ਰਹੀ, ਉਹ ਬਸ ਛੋਟਾ ਹੋ ਗਿਆ ਜਿਹੜਾ ਬੂਝਾ ਛੋਟਾ ਰਹਿ ਗਿਆ, ਛੋਟਾ ਰਹਿ ਗਿਆ।
ਉਹ ਕਹਿੰਦੇ ਫੈਲਦਾ ਹੀ ਬਹੁਤ ਛੇਤੀ,
ਹੂੰ ਵਾਇਰਸ ਆ ਇਹ।
ਜਿਕਣ ਕਰੋਨਾ ਦਾ ਵਾਲਾ ਤਾਂ।
ਇਹ ਤਾਂ ਦੱਸਦੇ ਆ ਵੀ ਜੇ ਕਿਸੇ ਤੁਸੀਂ ਖੇਤ 'ਚ ਵੀ ਘੁੰਮੇ, ਦੂਏ ਖੇਤ 'ਚ ਵੀ ਨਾ ਜਾਓ।
ਹਾਂਜੀ।
ਹਾਂ ਵੀ ਇਹ ਬਿਮਾਰੀ ਇਹ ਘੁੰਮਣ ਨਾਲ ਵੀ ਫੈਲਦੀ ਹੈ। ਬਾਕੀ ਹੁਣ ਬਾਈ ਪਤਾ ਨਹੀਂ ਹੈਗਾ ਵੀ ਕਿਆ ਸਿਸਟਮ ਹੈ ਹਨਾ, ਮੌਸਮ ਦੇਖ ਲੈ।
ਹੂੰ। ਐਨ ਠੰਡਾ ਹੋ ਗਿਆ।
ਹੈਂ ਹੋ ਗਿਆ ਠੰਡਾ, ਇੰਨਾ ਫਰਕ ਪੈ ਗਿਆ ਮੌਸਮ ਦਾ।
ਹੂੰ। ਸਵੇਰੇ ਜਿਹੜਾ ਮੀਂਹ ਪੈਂਦਾ ਉਹੀ ਬਹੁਤ ਫਰਕ ਪੈ ਜਾਂਦਾ। ਲੈ ਤਿੰਨ ਚਾਰ ਦਿਨ ਹੋ ਗਏ ਸਵੇਰੇ ਡੇਲੀ ਮਾੜਾ ਜਿਹਾ ਵੱਧਦਾ ਪੰਦਰਾਂ ਕੁ ਮਿੰਟ।
ਹਰੇ ਤਾਂ ਮੈਂ ਹੀ ਪਾ ਦੂੰਗਾ ਸਵੇਰੇ ਇਹਦੇ 'ਚ।
ਅੱਛਾ ਜੀ।
ਆਵੇ ਪੱਲੀ ਲੈ ਕੇ ਲਿਆ ਕੇ ਪਾ ਦੂੰਗਾ। ਹੁਣ ਵੀ ਤੇਰੀ ਕਮੀ ਪੱਲੀ ਦੀ ਹੋ ਰਹਿ ਗਈ ਥੋੜੀ ਜਿਹੀ, ਮੈਂ ਹੀ ਚੱਕ ਕੇ ਲਿਆ ਕੇ ਪਾ ਦੂੰਗਾ ਇਹਦੇ 'ਚ ਸੱਤ ਕੁ ਵਜੇ ਦੇ ਕਰੀਬ।
ਹਾਂਜੀ ਹਾਂਜੀ
ਤੂੰ ਵੀ ਆ ਜੀ ਸੱਤ ਸਾਢੇ ਸੱਤ।
ਠੀਕ ਹੈ ਜੀ।
ਕੱਲ੍ਹ ਨੂੰ ਜਾਣਾ ਤਾਂ ਨਹੀਂ ਕਿਤੇ?
ਨਾ ਮੈਂ ਜਿੰਮ ਤੇ ਆਇਆ ਸਾਢੇ ਕੁ ਛੇ ਆ ਜਾਂਦਾ ਮੈਂ, ਸਾਢੇ ਛੇ ਸੱਤ ਵਜੇ।
ਮੈਂ ਸਾਢੇ ਛੇ ਤੋਂ ਸੱਤ ਵਜੇ ਪਾ ਦਾਂਗੇ।
ਬਸ ਠੀਕ।
ਮੈਂ ਪਾ ਦੂੰਗਾ ਤਾਂ ਮੈਨੂੰ ਭਲਾ ਕੇ ਮੇਰੇ ਤਾਂ ਹੁਣ ਜਾਮਣ ਲੈ ਪੱਕੀਆਂ ਪਈਆਂ ਗਿਰੀਆਂ ਵੀ
ਇਹ ਵੀ ਕਹਿੰਦੇ ਤੇ ਬਾਬਾ ਜੀ ਤਿਆਰ ਕਰਨ ਲੱਗੇ ਜਾਮਣਾਂ ਦਾ।
ਉਹਦਾ ਸ਼ੂਗਰ ਦੀ ਦਵਾਈ ਤਿਆਰ ਕਰਦਾ ਆਪਣੀ।
ਉਹ ਮੈਨੂੰ ਵੀ ਇੱਕ ਆਇਆ ਆਰਡਰ, ਮੇਰੇ ਵਾਸਤੇ ਵੀ ਰੱਖ ਲਿਓ ਥੋੜ੍ਹੀ ਜਿਹੀਆਂ।
ਹੂੰ ਅੱਛਾ, ਉਹ ਦੇਖ ਗੁਠਲੀਆਂ ਹਾਲੇ ਘਰ ਤੋਂ ਹੋਣੀਆਂ, ਫਿਰ ਸੁਕਾ ਹੋਣੀਆਂ, ਹੁਣ ਤਾਂ ਉਰੇ ਕਰਦਾ ਇਕੱਠੀਆਂ।
ਹਾਂ ਅੱਛਾ, ਮੈਂ ਕਿਤੇ ਮੈਂ ਦੂਈ ਸਮਝੀ ਅੰਦਰ ਕਿ ਜਿਹੜੇ ਹਰੇ ਹਰੇ ਜਿਹੇ ਆ ਉਹ ਤਾਂ ਨਹੀਂ, ਇੱਕ ਨਾ ਜਾਮਣ ਜਿਹੜੀ ਪੱਕ ਕੇ ਫੇਰ ਉਹਦੀ ਨਿਕਲਦੀ।
ਆਹ ਦੇਖ, ਆਹ ਗੁਠਲੀ
ਅੱਛਾ ਜੀ, ਇਹਦਾ
ਪੱਕੀ ਜਾਮਣ ਦੀ ਗੁਠਲੀ ਚਾਹੀਦੀ।
ਪੱਕੀ ਆਪਣਾ ਤਾਂ ਬਹੁਤ ਵਾਧੂ ਹੋ ਰਿਹਾ ਨੇ।
ਲੈ ਆਪਣਾ ਜਾਮਣ ਜਾਮਣ
ਹੂੰ।
ਫਲ ਤਾਂ ਬਹੁਤ ਲੱਗੇ ਹੋਏ ਆ।
ਹਾਂਜੀ, ਉਹ ਸਵੇਰੇ ਜੇ ਆਪਾਂ ਦਵਾਈਆਂ ਲੈ ਕੇ ਆਏ, ਉੱਧਰ ਦੀ ਦਵਾਈ ਰਹਿ ਗਈ,
ਹਾਂ
ਉੱਧਰ ਦੀ ਦਵਾਈ ਲਿਆਉਣੀ ਸੀ। ਅਨਾਰ ਆ ਗਿਆ, ਪੱਕਾ ਹੋਊਗਾ ਜੀ?
ਪੱਕਾ ਹੈ ਉੱਥੋਂ ਦੀ ਹੂੰ, ਪੱਕਾ ਨਾਰ ਹੈ।
ਮਿੱਠਾ ਹੋਊਗਾ ਨਾਲੇ।
ਹੂੰ
ਹੂੰ, ਮਿੱਠਾ ਪਿਆ
ਮਿੱਠਾ ਤਾਂ ਹੋਣਾ ਹੀ ਹੈ।
ਵੀ ਕਾੜੂ ਇਹ ਨਹੀਂ ਹੈ ਉਰੇ।
ਆੜੇ ਸੁੱਕ ਗਿਆ, ਪੱਟ ਲਿਆ।
ਹੂੰ, ਬਾਕੀ ਸਾਰਾ ਕੁਛ ਹੈ। ਹਫ਼ਤੇ ਕੁ ਤੱਕ ਹੋ ਜਾਣਾ ਤਾਂ ਲਾ ਲੈਣੇ ਆ ਇਹਨੂੰ।
ਹੂੰ ਲਾਲ ਨਹੀਂ ਹੁੰਦਾ ਇਹ, ਹੂੰ, ਚਿੱਟਾ ਹੀ ਰਹਿੰਦਾ ਇਹ।
ਹੁੰਦਾ ਨਹੀਂ
ਲੈ
ਵੈਰਾਈਟੀ ਆਪਣੇ ਸਾਰੇ ਲੱਗੇ ਲੱਗੀਆਂ ਹੋਈਆਂ ਉਰੇ।
ਨਰਸਰੀ ਦਾ ਬੂਟਾ ਇਹ।
ਅੱਛਾ ਜੀ।
ਆਹ ਜਿਹੜਾ ਦੇਖ ਲੈ ਭੰਨ ਦੀ ਸਾਰ ਕਿੰਨਾ ਪਾਣੀ ਨਿਕਲਿਆ ਵਿੱਚ ਤੇ।
ਹਾਂਜੀ।
ਜਿਹਦੀ ਕਿਸਮਤ ਚ ਆ ਖਾਣਾ ਉਹਨੇ ਹੀ ਹੈ।
ਹੂੰ ਹਾਂਜੀ।
ਤੇਰੇ ਕਰਕੇ ਤੋੜ ਲਿਆ ਮੈਂ। ਕੱਲ ਦੇ ਦੋ ਅਨਾਰ ਆ ਜਿਹੜੇ ਉੱਪਰ ਜਾਨਵਰਾਂ ਨੇ ਖਾਧੇ ਪਏ ਆ,
ਕੋ ਪਿੱਛੇ ਵੀ ਲੱਗਿਆ ਇੱਕ ਹੋਰ।
ਬਹੁਤ ਲੱਗੇ ਵੇ ਤੇ ਅਨਾਰ ਤਾਂ।
ਹੁਣ ਅੰਬ ਮੁੱਕੇ ਅਨਾਰ ਚੱਲ ਪਣੇ।
ਬਾ ਅਨਾਰ ਮੁੱਕੇ, ਅਮਰੂਦ ਤਿਆਰ ਆ।
ਹੂੰ। ਤੇ ਅਮਰੂਦਾਂ ਵਿੱਚ ਝੱਟ ਲੱਗੇ ਕਰੂੰਗੀ।
ਲੈ ਫੜ ਇੱਕ ਨਹੀਂ ਤਿਆਰ।
ਹੈ ਨੁੱਚੜਦਾ ਪਾਣੀ।
ਹੋਰ ਇਹ ਕਿਹੜੇ ਉਹ ਆ ਦਵਾਈਆਂ ਨਾਲ ਤਿਆਰ ਹੋਏ ਵੇ, ਕੁਦਰਤੀ ਤਿਆਰ ਹੈ ਤਾਂ।
ਹਾਂਜੀ।
ਨਾ ਵਿਚਾਰਿਆਂ 'ਚ ਇੰਨਾ ਪਾਣੀ ਪੂਣੀ ਪਾਇਆ। ਹੁਣ ਤਾਂ ਭਲਾ ਪਾਣੀ ਦੀ ਲੋੜ ਹੀ ਨਹੀਂ। ਅਨਾਰ ਦਾ ਛਿਲਕਾ ਵੀ ਕੰਮ ਆਉਂਦਾ ਦੱਸਦੇ ਆ।
ਆੜਾ
ਹੂੰ ਸਾਨੂੰ ਤਾਂ ਨਾ ਕੱਢ ਕੇ ਖਾਣਾ ਹੀ ਨਹੀਂ ਆਉਂਦਾ।
ਹੂੰ।
ਲੈ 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 ਹੋਰ ਲੈ ਲੈ, ਉਹ ਖਾ ਲੈਂਦਾ ਪਿਆ।
ਮਾ ਬਹੁਤ ਮੰਬ ਖਾ ਕੇ ਗਿਆ ਤਾ ਘਰ ਤੇ।
ਅੱਛਾ।
ਭੁੱਖ ਲੱਗੀ, ਮੈਂ ਰੋਟੀ ਕਿਆ ਖਾਣੀ, ਮੰਬੇ ਖਾ ਲੈਂਦੇ ਆ।
ਹੂੰ ਠੀਕ ਹੈ, ਮੌਸਮ ਦੇ ਸਾਹ ਅਨੁਕੂਲ ਸਾਰਾ ਬੂਟਾ ਖਾਣੇ ਚਾਹੀਦੇ ਆ।
ਹਾਂਜੀ।
ਲੋ ਬਾਈ, ਬਾਕੀ ਅੰਬ ਤਾਂ ਅਸੀਂ ਕਰਤੇ ਵਿਹਲੇ। ਇੱਕ ਅੰਬ ਦਿਖਾਉਂਦਾ ਆ ਜਾ। ਆਹ ਦੇਖੋ, ਅੰਬਾਂ ਦੀਆਂ ਅੰਬੀਆਂ ਸਾਰਿਆਂ ਦੀਆਂ ਵਿਹਲੀਆਂ ਹੋ ਗਈਆਂ। ਜਿਹੜੀ ਤੁਹਾਨੂੰ ਮੈਂ ਗੱਲ ਕਰਦਾ ਤਾਂ ਨਾ ਵੀ ਕੁਦਰਤੀ ਫਲ, ਉਹਦੀ ਗੱਲ ਦੱਸਦਾ ਤੈਨੂੰ ਮੈਂ।
ਹਾਂਜੀ।
ਇਹ ਅੰਬਾਂ ਦੇ ਬੂਟੇ ਸਾਰੇ ਹੀ ਆਪਣੇ ਆਪ ਜੰਮੇ ਵੇ ਆ।
ਇਹ
ਹਾਂ, ਕੋਈ ਅੰਬੀ ਕਿਤੇ ਤੇ ਕੋਈ ਕਿਤੇ ਤੇ ਲਿਆ ਕੇ ਲੱਗੀ ਵੀ। ਆਹ ਦੇਖ ਇੱਕ ਅੰਬ ਦਾ ਬੂਟਾ, ਇਹਦੀਆਂ ਅੰਬੀਆਂ ਬਾਈ ਦੋ ਮਹੀਨੇ ਤੱਕ ਪੱਕਣੀਆਂ ਹਲੇ,
ਆ ਬੱਲੇ, ਹਲੇ ਵੀ ਹਰੀਆਂ ਪਈਆਂ ਅਚਾਰ ਵਾਂਗਣ।
ਭਾਦੋਂ ਚ ਪੱਕਣੀਆਂ ਇਹ।
ਅੱਛਾ ਜੀ।
ਸਾਰਾ ਅੰਬ ਫਲਿਆ ਪਿਆ, ਅੰਬੀ ਵੀ ਪੂਰੀ ਲੱਗੀ ਵੀ ਇਹਨੂੰ।
ਹਾਂਜੀ।
ਆ ਇੱਥੇ ਤੇ ਆਹ ਉਹ ਬੂਟਾ ਠੀਕ ਹੈ, ਆ ਲੈ ਇੱਥੇ ਤੇ ਖੜ ਕੇ ਦੇਖ ਲੈ, ਅੰਬੀ ਅੰਬੀ ਦਿਖਦੀ ਹੈ। ਲੈ ਆਹ ਦੇਖ ਲੈ, ਇੱਥੇ ਤੇ ਦੇਖ ਲੈ ਖੜ ਕੇ ਆਪਾਂ ਨੂੰ। ਲੈ
ਹਮ, ਭਰਿਆ ਵਾ ਪੂਰਾ।
ਇਹ ਦੋ ਮਹੀਨੇ ਤੱਕ ਪੱਕਣਾ ਇਹਨੇ, ਐਂ ਹਰਾ ਰਹਿਣਾ ਦੇਖ ਲੈ।
ਅੱਛਾ ਹਮ। ਸਾਰੇ ਅਲੱਗ ਲੱਗੇ ਲੱਗੇ ਵੇ ਦੇਖ ਲਓ, ਹੈ ਨਾ?
ਹੂੰ ਆਪਣਾ ਆਪਣਾ ਟੇਸਟ ਹੈ ਹਰੇਕ ਅੰਬ ਦਾ।
ਹੂੰ, ਇਹਦਾ ਅਲੱਗ, ਉਹਦਾ ਅਲੱਗ, ਇਹਦਾ ਅਲੱਗ। ਇਹ ਚ ਜਾਮਣਾ ਘੱਟ ਲੱਗਦੀਆਂ ਹੈ ਨਾ ਜੀ?
ਜਾਮਣਾ ਇੰਨੀਆਂ ਵਧੀਆ ਨਹੀਂ ਤੇ ਚਲੋ
ਹੂੰ।
ਫਿਰ ਵੀ ਵਿਚਾਰੀਆਂ ਛਾਵਾਂ ਤਾਂ ਦਿੰਦੀਆਂ ਸਾਲ ਭਰ।
ਵਾਧੂ ਐ ਆਪਣੀ ਤਾਂ ਮੋਟਰ ਉੱਪਰ ਤੇ ਤਾਂ ਉਹੀ ਬਣਿਆ ਵਾ ਪੂਰਾ।
ਕੋਠਾ।
ਹਾਂ, ਦੁਪਹਿਰ ਨੂੰ ਦੇਖ ਲਓ, ਠੰਡੀ ਠੰਡੀ ਹਵਾ ਚੱਲਦੀ ਹੁੰਦੀ ਮਿੱਠੀ ਮਿੱਠੀ।
ਹੂੰ ਬਸ ਦਸ ਕੁ ਦਿਨ ਹੋ ਜਵੇ,
ਹਾਂਜੀ।
ਲੈ ਕੇ ਪੱਲੀ ਆ ਸਾਰਾ ਸਮਾਨ ਚੱਕ ਲੈ ਜਾਣਾ।
ਬਸ ਠੀਕ।
ਜਾਮਣਾ ਦੀਆਂ ਗੁਠਲੀਆਂ ਛੱਡ ਦਾਂਗੇ ਲਾਗ ਪਰੇ ਤਾਂ ਰੇਹ ਬਣਨਾ।
ਹਾਂਜੀ।
ਬਾਕੀ ਇਹ ਖੁਰਚ ਕੇ ਸਾਰਾ ਇੱਕ ਗਣਾ ਸਾਫ਼ ਕਰ ਦੇਣੀ ਆ।
ਜੇ ਧੁੱਪ ਦੀ ਐਗਜ਼ਾਮਪਲ ਲੈਣੀ ਹੋਵੇ ਉਰੇ ਮਿਲਦੀ ਹੈ ਨਾ।
ਹਾਂ
ਆਹ ਸਾਈਡ ਤਾਂ ਹੋਣੇ ਨਹੀਂ, ਉਧਰ ਸਾਰੇ ਹੋਏ ਨੇ ਉਰੇ।
ਹੂੰ ਧੁੱਪ ਜਿੱਥੇ ਲੱਗਦੀ ਹੈ, ਧੁੱਪ ਆਇਰਨ ਮਿਲਦੀ ਹੈ, ਧੁੱਪ 'ਚ ਆਇਰਨ।
ਹਾਂਜੀ। ਜਿਹਦੇ ਧੁੱਪ ਲੈਣੀ ਉਹ ਤਾਂ ਰਹਿਣ। ਤੇ ਚੱਲੀਏ ਹੁਣ ਘਰ ਨੂੰ। ਪਾਣੀ ਉਰੇ ਪਾਇਆ।
ਬਸ ਜਿੰਮ ਤੇ ਆ ਗਿਆ, ਮੈਨੂੰ ਫੋਨ ਕਰਦੀ ਬਸ, ਮੈਂ ਪੱਲੀ ਲਿਆਉਂਗਾ ਘਰ ਤੇ,
ਹਾਂਜੀ। ਬਸ ਠੀਕ। ਹਾਂਜੀ ਹਾਂਜੀ। ਬਸ ਰੜਾ ਕੇ ਜਦੇ ਪਾ ਦੇਣਾ।
ਜਦੇ ਆਪਾਂ ਨੇ ਪਾ ਦੇਣਾ। ਜੇ ਲਾਈਟ ਆਈ
ਤੇ ਪਾਣੀ ਛੱਡ ਦਾਂਗੇ।
ਮੈਂ ਮੈਂ ਤਾਂ ਦੇਖ ਲਾਂਗੇ, ਪਾਣੀ ਤਾਂ ਕਾਹਨੂੰ ਛੱਡਣਾ,
ਹੂੰ, ਨਾ ਮੋਟਰ ਤਾਂ ਚੱਲਦੀ ਹੈ ਨਾ, ਲਾਈਟ ਤਾਂ ਆਈ ਵੀ ਹੈ।
ਪਾਣੀ ਹੁਣ ਸਾਨੂੰ ਲਾਉਣਾ, ਸੁੱਕ ਲੈਣ ਦੇ ਧਾਨਾਂ ਨੂੰ
ਤੇ ਹੁਣ ਮਿਲਦੇ ਸਵੇਰੇ ਸਾਜਰੇ।
ਸਾਜਰੇ।
ਤੇ ਲੋ ਜੀ, ਜਾਂਦੇ ਜਾਂਦੇ ਹਿੱਲਾ ਹੋ ਗਿਆ ਮਿਰਚਾਂ ਦਾ।
ਲੈ ਫੜ।
ਮਿਰਚਾਂ ਤੇ ਕਿਸੇ ਨੂੰ ਜਵਾਬ ਨਹੀਂ ਪਿੰਡ 'ਚ।
ਹੂੰ।
ਪਾ ਆਪਣੀ ਜੇਬ 'ਚ, ਤੈਨੂੰ ਹੋਰ ਦਿੰਦਾ ਤੂੰ ਲੈ।
ਪੱਤਾਂ ਨਾਲ ਵੱਧ ਤਾਂ ਮਿਰਚਾਂ।
ਹੂੰ।
ਮੈਂ ਪੱਤੇ ਨਾਲ ਵੱਧ ਤਾਂ ਮਿਰਚਾਂ।
ਮਿਰਚ ਖਾਂ ਤੋੜਦਾ ਹੀ ਨਹੀਂ ਕੋਈ।
ਉਧਰ ਵੀ ਮੇਰੇ ਬਹੁਤ ਲੱਗਦੀ ਹੈ।
ਤੈਨੂੰ ਤਾਂ ਹੀ ਕਿਹਾ ਮੈਂ ਮਿਰਚ ਲੈ ਕੇ ਜਾਈ ਜਾਂਦਾ ਹੋਇਆ ਲੈ।
ਹੂੰ।
ਕਿਸੇ ਨੂੰ ਜਵਾਬ ਨਹੀਂ ਹੈਗਾ ਨਾਲੇ।
ਅੱਛਾ ਜੀ।
ਹਰੇਕ ਦੀ ਲੱਗੀ ਹੋਈ, ਹੇਠਾਂ ਤੇ ਨਾ ਚੱਕੀ।
ਨਾ ਨਾ, ਆਹ ਤਾਂ ਹੱਥ 'ਚੋਂ ਗਿਰ ਗਈਆਂ ਨੇ।
ਲੈ ਪੱਕੀ ਮਿਰਚ ਲੈ, ਕਿਹੜਾ ਲੈ ਕੇ ਜਾਂਦਾ ਲੈ।
ਹਾਂ, ਬੱਲੇ ਬੱਲੇ ਬੱਲੇ।
ਬਹੁਤ ਲੱਗੀ ਵੀ ਮਿਰਚ, ਦਸੇ ਬੂਟੇ ਭਰੇ ਪਏ ਆ। ਮੈਂ ਤਾਂ ਵਿੱਕੀ ਬਾਈ ਨਾਲ ਦੇ ਵੀ ਦੇ ਕੇ ਆਇਆ।
ਅੱਛਾ ਜੀ।
ਘਰ ਵੀ ਕਿੰਨੀ ਕੁ ਮਿਰਚ ਖਾਂਦੀ ਲੱਗਦੀ ਲੱਗਦੀ ਨਹੀਂ।
ਲੱਗਦੀ ਨਹੀਂ ਇੰਨੀ। ਸਬਜ਼ੀ ਨਾ ਖਾਇਆ ਕਰੇ ਦੋ ਟਾਈਮ ਇੱਕਣਾ ਦੀ ਮਿਰਚ।
ਹੁੰਦਾ ਮੈਂ ਤਾਂ ਹੀ ਤੈਨੂੰ ਰੋਕਿਆ ਲੈ। ਮਿਰਚ ਦੇ ਬੂਟੇ ਤੇ ਪਤਾ ਕਿਆ ਗੱਲ ਆ?
ਹਾਂਜੀ।
ਇਹਨੂੰ ਵੀ ਮਿਰਚ ਤਾਂ ਲੱਗਣੀ ਹੈ ਜਿਹਦੇ ਪਰ ਤੇ ਟੁੱਟੂਗੀ। ਨਹੀਂ ਮਿਰਚ ਨਹੀਂ ਲੱਗਦੀ ਇਹਨੂੰ।
ਹਾਂਜੀ ਹਾਂਜੀ। ਹਾਂਜੀ।
ਤਾਂ ਫੁੱਲ ਆਉਂਦਾ ਨਵਾਂ। ਲੈ ਫਲ ਹੀ ਪਏ ਆ।
ਤੇ ਲੋ ਜੀ, ਹੁਣ ਕਰਦੇ ਆਪਾਂ ਬਲੌਗ ਬੰਦ। ਤੇ ਰੇਹ ਤਾਂ ਹੁਣ ਪਾਵਾਂਗੇ ਕੱਲ੍ਹ ਨੂੰ। ਤੇ ਹੁਣ ਜੇ ਰੇਹ ਪਾਤਾ ਜੀ ਰਾਤ ਨੂੰ ਮੀਂਹ ਆ ਗਿਆ, ਵੈਸੇ ਰਾਤ ਨੂੰ ਮੀਂਹ ਦੱਸਿਆ ਵਾ, ਜੇ ਮੀਂਹ ਜ਼ਿਆਦਾ ਪੈ ਗਿਆ ਫਿਰ ਦੂਜੇ ਦੇ ਖੇਤ 'ਚ ਚੱਲ ਜਾਣਾ। ਸਵੇਰੇ ਪਾ ਦੇਣਾ ਆਪਾਂ ਨੇ ਸਾਜਰੇ, ਕਹਿੰਦੇ ਚਾਚਾ ਜੀ ਕਹਿੰਦੇ ਤੇ। ਤੇ ਬਾਕੀ ਹੁਣ ਮਿਲਦੇ ਕਿਸੇ ਅਗਲੇ ਬਲੌਗ 'ਚ। Okay, bye bye.